ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਤੁਹਾਡਾ ਸਭ ਦਾ ਸਵਾਗਤ ਹੈ ਆਪਣੇ Hazu cadre channel ਦੇ ਵਿੱਚ। I hope ਤੁਸੀਂ ਸਾਰੇ ਆਪਣੇ ਘਰ 'ਚ ਵਧੀਆ ਹੋਵੋਗੇ। ਜਿਵੇਂ ਕਿ ਥੰਬਨੇਲ ਦੇਖ ਕੇ ਤੁਸੀਂ ਸਮਝ ਹੀ ਗਏ ਹੋਵੋਗੇ ਅੱਜ ਆਪਾਂ ਕੀ ਗੱਲ ਕਰਨੀ ਹੈ। ਥੰਬਨੇਲ 'ਚ ਆਪਾਂ ਗੱਲ ਕਰਨੀ ਹੈ ਜਿਹੜੀਆਂ ਪੋਸਟਾਂ ਆਈਆਂ ਹਰਿਆਣੇ ਵਿੱਚ। ਕਿੰਨੀਆਂ ਪੋਸਟਾਂ ਆਈਆਂ? 14,295, ਜਿਹੜਾ ਕਿ ਬਹੁਤ ਵੱਡੀਆਂ ਪੋਸਟਾਂ ਨੇ, ਹਨਾ? ਇੰਨੀ ਪੋਸਟ ਜਿਹੜੀ ਹੈਗੀ ਹੈ, ਬਹੁਤ ਵੱਡੀ ਪੋਸਟ ਹੈ। ਇਹ ਪੋਸਟ ਭਰ ਕੌਣ ਸਕਦੇ ਨੇ? ਇਹ ਪੋਸਟ ਨੂੰ ਸਾਨੂੰ ਵੱਡੀ ਗੱਲ ਹੈ, ਭਰ ਕੌਣ ਸਕਦੇ ਨੇ? ਪੰਜਾਬ ਵਾਲੇ ਭਰ ਸਕਦੇ ਨੇ, ਹਨਾ? ਇਹਦਾ ਮਤਲਬ ਕਿ ਯੈਸ ਔਰ ਨੋ? ਹਾਂਜੀ, ਇਹ ਪੰਜਾਬ ਵਾਲੇ ਭਰ ਸਕਦੇ ਨੇ, ਪਰ ਉਹਨਾਂ ਕੋਲ 10th ਦੇ ਵਿੱਚ ਹਿੰਦੀ ਹੋਣੀ ਜ਼ਰੂਰੀ ਹੈ। ਕੀ ਲਾਜ਼ਮੀ ਹੈ? ਹਿੰਦੀ ਲਾਜ਼ਮੀ ਹੈ, ਠੀਕ ਹੈ ਨਾ ਜੀ? ਤੇ ਦੂਜੀ ਗੱਲ, ਕਾਫੀ ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਗੱਲ ਹੋਰ ਹੈ ਕਿ ਜਿਹੜੀ ਪੋਸਟ ਹੈ ਜੀ, ਕਿਸ ਬੇਸ ਤੇ ਭਰੀ ਜਾਊਗੀ, ਕਿ ਸੀਟੈਟ ਵਾਲੇ ਭਰ ਸਕਦੇ ਨੇ? ਤੇ ਨੋ ਬੱਚੇ, ਸੀਟੈਟ ਵਾਲੇ ਤੁਸੀਂ ਨਹੀਂ ਭਰ ਸਕਦੇ। ਇਹਨੂੰ ਸਿਰਫ ਤੇ ਸਿਰਫ ਇੱਕ ਇੱਕ ਹੀ ਭਰ ਸਕਦੇ ਨੇ, ਜਿਹੜੇ ਕਿ ਐਚਟੈਟ ਜਿਨ੍ਹਾਂ ਦਾ ਕਲੀਅਰ ਹੋਊਗਾ, ਠੀਕ ਹੈ ਨਾ ਜੀ? ਇੱਕ ਤੁਹਾਡੇ ਲਈ ਖੁਸ਼ਖਬਰੀ ਗੱਲ ਇੱਕ ਹੋਰ ਹੈ, ਜਦੋਂ ਇਹ ਵੈਕੈਂਸੀਆਂ ਆਉਣਗੀਆਂ, ਇਹ ਵੈਕੈਂਸੀਆਂ ਆਉਣਗੀਆਂ ਘੱਟੋ ਘੱਟ ਅਗਸਤ ਦੇ ਵਿੱਚ, ਤੇ ਉਸ ਤੋਂ ਪਹਿਲਾਂ ਤੁਹਾਡਾ ਐਚਟੈਟ ਹੋ ਜਾਊਗਾ, ਠੀਕ ਹੈ ਨਾ? ਜਿਹੜੇ ਬੱਚੇ ਐਚਟੈਟ ਨਹੀਂ ਵੀ ਕਲੀਅਰ, ਉਹ ਵੀ ਨਾ ਡਰਨ ਕਿ ਸਾਡਾ ਐਚਟੈਟ ਕਲੀਅਰ ਹੈ ਨਹੀਂਗਾ। ਉਹਨਾਂ ਨੂੰ ਐਚਟੈਟ ਦਾ ਇੱਕ ਆਫਰ ਮਿਲੂਗਾ। ਇਹ ਵੈਕੈਂਸੀ ਤੋਂ ਪਹਿਲਾਂ ਉਹ 14,000 ਵੈਕੈਂਸੀ, 14,000 ਜਿਹੜੀ 295 ਵੈਕੈਂਸੀਆਂ ਨੇ, ਇਹ ਉਹ ਹਰ ਬੰਦਾ ਹੀ ਭਰ ਸਕਦਾ ਵਾ ਜਿਹੜਾ ਕਿ ਅੱਜ ਪੋਸਟ ਲੈਣ ਵਾਸਤੇ ਇੱਛੁਕ ਆ। ਭਰ ਕਿਵੇਂ ਸਕਦਾ? ਪਰ ਐਚਟੈਟ ਕਲੀਅਰ ਕਰਨਾ ਪਊਗਾ। ਇਹ ਹੁਣ ਆਪਾਂ ਤੁਹਾਨੂੰ ਦਿਖਾ ਰਹੇ ਨੇ ਵੈਕੈਂਸੀ ਕਿੰਨੀ ਹੈ ਜੀ ਟੋਟਲ। ਤੁਸੀਂ ਲਾ ਲਓ ਹਿਸਾਬ ਜੀ, 574 ਪਦ ਜਿਹੜੇ ਹੈਗੇ ਨੇ ਪ੍ਰਿੰਸੀਪਲ ਦੇ ਖਾਲੀ ਪਏ ਨੇ, ਟੀਜੀਟੀ ਦੇ ਪਏ ਨੇ ਖਾਲੀ 815, ਠੀਕ ਹੈ ਜੀ, ਈਟੀਟੀ ਦੇ ਪਏ ਨੇ 485, ਸੌਰੀ, 4583, ਠੀਕ ਹੈ ਨਾ ਜੀ? ਤੇ ਕਲਰਕ ਦੀਆਂ ਪੋਸਟਾਂ ਪਈਆਂ ਨੇ 3254, ਠੀਕ ਹੈ ਨੀ? ਐਨਟੀਟੀ ਦੇ ਪਈਆਂ ਨੇ 3000 ਪੋਸਟਾਂ। ਮਤਲਬ ਕਿ ਪੋਸਟਾਂ ਬਹੁਤ ਨੇ, ਜਿਹੜੀ ਕੁੱਲ ਮਿਲਾ ਕੇ ਗੱਲ ਹੈ। ਤੇ ਸਾਡੇ ਪੰਜਾਬ ਵਾਲੀ ਪੋਸਟਾਂ ਜ਼ਰੂਰ ਭਰਿਆ ਕਰੋ। ਇਹ ਨਾਲ ਇੱਕ ਤਾਂ ਆਪਾਂ ਨੂੰ ਆਪਣੀ ਤਿਆਰੀ ਚੈੱਕ ਹੁੰਦੀ ਹੈ, ਕਿੰਨੀ ਕੁ ਤਿਆਰੀ ਹੈ। ਤੇ ਤੁਸੀਂ ਇਹ ਡਰਿਆ ਨਾ ਕਰੋ ਕਿ ਜੇ ਹਰਿਆਣੇ ਵਿੱਚ ਜਿਵੇਂ ਆਪਾਂ ਕਈ ਬੰਦੇ ਕਹਿ ਦਿੰਦੇ ਜੀ ਕੇਵੀਐਸ ਦੀ ਵੈਕੈਂਸੀ ਜੇ ਭਰਤੀ, ਕਿਹਦੀ ਵੈਕੈਂਸੀ ਭਰਤੀ, ਕੇਵੀਐਸ ਜਾਂ ਐਨਵੀਐਸ, ਪਤਾ ਨਹੀਂ ਕਿੱਥੇ ਜਾ ਕੇ ਮਾਰਨਗੇ। ਇਹਨਾਂ ਨੇ ਕਿਤੇ ਨਹੀਂ ਮਾਰਨਾ ਚੱਕ ਕੇ ਤੁਹਾਨੂੰ। ਤੁਸੀਂ ਆਪਦੇ ਪੰਜਾਬ ਦੇ ਵਿੱਚ ਹੀ ਰਹੋਗੇ, ਕਿਉਂਕਿ ਪੰਜਾਬ ਦੇ ਵਿੱਚ ਵੀ ਇਹਨਾਂ ਦੇ ਸਕੂਲ ਹਨ, ਠੀਕ ਹੈ ਨਾ? ਤੇ ਇਸ ਕਰਕੇ ਡਰਨ ਦੀ ਕੋਈ ਲੋੜ ਨਹੀਂ ਸਾਨੂੰ, ਸਾਨੂੰ ਕਿੱਥੇ ਮਾਰਨਗੇ, ਕਿੱਥੇ ਨਹੀਂ ਮਾਰਨਗੇ। ਜਦੋਂ ਤੁਸੀਂ ਭਰਤਾ, ਐਚਟੈਟ ਭਰਤਾ ਜੀ, ਜੇ ਸਾਨੂੰ ਪੋਸਟ ਮਿਲ ਗਈ, ਪਤਾ ਨਹੀਂ ਕਿੱਥੇ ਮਾਰਨਗੇ ਹਰਿਆਣਾ ਵਾਲੇ। ਕਿਤੇ ਨਹੀਂ ਮਾਰਨਗੇ। ਨਾਲ ਹੀ ਆਪਾਂ ਨੂੰ ਜਦੋਂ ਮਰਜ਼ੀ ਟ੍ਰਾਂਸਫਰ ਕਰਾ ਕੇ ਵੀ ਕਦੋਂ ਮਰਜ਼ੀ ਆ ਚੰਡੀਗੜ੍ਹ ਤੇ ਮੋਹਾਲੀ ਦਾ ਕਦੋਂ ਮਰਜ਼ੀ ਆ ਸਕਦੇ ਆ, ਠੀਕ ਹੈ ਨਹੀਂ? ਇੰਨੀ ਘਬਰਾਉਣ ਦੀ ਲੋੜ ਨਹੀਂ। ਬਾਕੀ ਇੱਕ ਵਾਰੀ ਜਿਹੜੀ ਆਪਾਂ ਟ੍ਰੇਨ 'ਚ ਖੜੇ ਹੋ ਗਏ ਤਾਂ ਬੈਠਣ ਦੀ ਥਾਂ ਆਪਣੇ ਆਪ ਮਿਲ ਜੂਗੀ। ਘੱਟੋ ਘੱਟ ਟ੍ਰੇਨ 'ਚ ਵੜਨ ਦੇ ਬਾਰੇ ਸੋਚੋ ਤਾਂ ਸਹੀ ਨਾ ਇੱਕ ਵਾਰੀ। ਆਹ ਦੇਖੋ ਜੀ, ਇਹਨਾਂ ਨੇ, ਇਹ ਸਰਕਾਰ ਨੇ, ਮਤਲਬ ਹਰਿਆਣਾ ਸਰਕਾਰ ਨੇ 14,295 ਪੋਸਟਾਂ ਸਕੂਲ ਸਿੱਖਿਆ, ਮਤਲਬ ਇਹਨਾਂ ਨੇ ਦੱਸ ਤਾ ਕਿੰਨੀਆਂ ਪੋਸਟਾਂ ਖਾਲੀ ਪਈਆਂ ਨੇ ਬਈ, ਇਹਨਾਂ ਸਾਰੀਆਂ ਪੋਸਟਾਂ ਭਰੋ ਤੁਸੀਂ, ਹਨਾ, ਕਿ ਸਾਡੇ ਤੇ ਵੈਕੈਂਸੀ ਮਿਲ ਸਕਣ। ਉਹਨੂੰ ਪਤਾ ਹੈ ਕਿਉਂਕਿ ਹੁਣ ਜਿਹੜੀ ਹੈਗੀ ਹੈ ਅੱਗੇ ਅੱਗੇ ਜਾ ਕੇ ਸਰਕਾਰਾਂ ਨੇ ਵੋਟਾਂ ਲੈਣੀਆਂ ਨੇ। ਇਸ ਕਰਕੇ ਦੇਖੋ, ਇੱਕ ਗੱਲ ਕਨਫਰਮ ਹੈ। ਕੀ ਕਨਫਰਮ ਹੈ? Master cadre.
ਠੀਕ ਹੈ ਜੀ। ਦੂਜੀ ਕੀ ਕਨਫਰਮ ਹੈ? ETT cadre, ਠੀਕ ਹੈ ਜੀ। ਤੀਜਾ ਕੀ ਕਨਫਰਮ ਹੈ? NTT। ਆਹ ਤਿੰਨ ਚੀਜ਼ਾਂ ਪੰਜਾਬ 'ਚ ਜ਼ਰੂਰ ਆਉਣਗੀਆਂ, ਇਹ ਕਨਫਰਮ ਹੈ। ਤੇ ਕਾਫੀ ਬੱਚੇ, ਕਾਫੀ ਨਹੀਂ, ਤਕਰੀਬਨ ਸਾਰੇ ਬੱਚੇ ਜਿਹੜੇ ਹੈਗੇ ਨੇ, ਇਹ ਤਿੰਨੇ ਭਰਤੀਆਂ ਦੀ ਵੇਟ ਹੀ ਕਰਦੇ ਨੇ ਤੇ ਫੁੱਲ ਤਿਆਰੀ ਕਰਦੇ ਨੇ, ਠੀਕ ਹੈ। ਤਿਆਰੀ ਕਿੰਨੀ ਕਰਦੇ ਨੇ? ਫੁੱਲ, ਕਿ ਹਾਂਜੀ, ਜਦੋਂ ਇਹ ਵੈਕੈਂਸੀ ਆਉਣਗੇ ਅਸੀਂ ਫੁੱਲ ਤਿਆਰੀ ਸਾਡੀ। ਤੇ ਤੁਸੀਂ ਬੱਚੇ ਸੋਚ ਕੇ ਦੇਖੋ, 100 ਦੇ 100% ਬੱਚੇ ਜਦੋਂ ਇਹੀ ਪੇਪਰ ਦੇਣਗੇ ਤਾਂ ਜੇ ਉਹਨਾਂ ਨੇ ਰਿਜ਼ਲਟ 50% ਕੱਢਣਾ ਤਾਂ 50 ਹੀ ਕੱਢਣਾ ਪਊਗਾ। ਤੇ 50 ਬੱਚੇ ਤੁਸੀਂ ਲਾ ਲਓ ਸਭ ਇੰਨੀ ਟਫ ਤਿਆਰੀ ਕਰਕੇ ਬੈਠੇ ਹੋਣਗੇ ਕਿ ਉਹਨੂੰ ਕੰਪੀਟੀਸ਼ਨ ਦੇਣਾ ਔਖਾ ਹੋ ਜਾਂਦਾ ਹੈਗਾ। ਤਾਂ ਕਰਕੇ ਗੱਲ ਹੈ, ਜਿੱਥੇ ਕੰਪੀਟੀਸ਼ਨ ਘੱਟ ਆ ਉੱਥੇ ਵੀ ਜਾਇਆ ਕਰੋ, ਠੀਕ ਹੈ। ਪੇਪਰ ਸਾਰੇ ਦਿਆ ਕਰੋ, ਉਹਦੇ ਨਾਲ ਘੱਟੋ ਘੱਟ ਤੁਹਾਨੂੰ ਆਪਦਾ ਕੰਪੀਟੀਸ਼ਨ ਲੈਵਲ ਤਾਂ ਚੈੱਕ ਹੁੰਦਾ ਰਹੂਗਾ, ਸਾਡੇ ਕੋਲ ਕਿੰਨੀ ਕੁ, ਸਾਡੀ ਕਿੰਨੀ ਕੁ ਤਿਆਰੀ ਹੈ ਜੀ, ਠੀਕ ਹੈ ਨਾ। ਸੋ ਮੈਂ ਤੁਹਾਨੂੰ ਕਹਿਣਾ ਕਿ ਜਿਵੇਂ ਕਿ ਹੁਣ ਆਪਣੇ ਜਿਹੜਾ ਚੈਨਲ ਹੈ Hazu cadre, ਉਹ ਤੇ ਆਪਾਂ ਤਿਆਰੀ ਕਰਾਉਂਦੇ ਹਾਂ ਪੰਜਾਬੀ ਦੀ, ਠੀਕ ਹੈ ਨਾ ਜੀ, ਮਾਸਟਰ ਕੇਡਰ ਦੀ ਤੇ ਐਨੀਥਿੰਗ, ਮਤਲਬ ETT ਸਾਰੇ ਤਿਆਰੀ ਹੁੰਦੀ ਸਿਲੇਬਸ ਦੀ, ਤੇ ਉੱਥੇ ਤੁਸੀਂ ਜ਼ਰੂਰ ਤਿਆਰੀ ਕਰੋ। ਮੈਡਮ ਬਹੁਤ ਡੀਪਲੀ ਕਰਾਉਂਦੇ ਨੇ ਲੈਕਚਰ ਸਾਰੇ ਤੇ ਤਿਆਰ ਕਰੋ, ਠੀਕ ਹੈ ਨਾ। ਉਸ ਤੋਂ ਬਾਅਦ ਜਿਵੇਂ ਮਾਸਟਰ ਕੇਡਰ ਆਊਟ ਹੋਊਗਾ, ਮਾਸਟਰ ਕੇਡਰ ਨੇ ਆਹ ਸਾਲ ਦੇ ਵਿੱਚ ਆਊਟ ਹੋਣਾ 2025 ਦੇ ਵਿੱਚ, ਜਿਹੜਾ ਕਿ ਤੁਹਾਨੂੰ ਨੋਟੀਫਿਕੇਸ਼ਨ ਜਲਦੀ ਆ ਜਾਊਗਾ, ਠੀਕ ਹੈ ਨਾ ਜੀ। ਇਸ ਕਰਕੇ ਸੋ ਸਾਰੇ ਆਪਣੀ ਫੁੱਲ ਤਿਆਰੀ ਕਰੋ। ਸੋ ਭਰਾਵੋ, ਜਿੰਨੀ ਵੀ ਟੀਚਰਾਂ ਨਾਲ ਪੋਸਟਾਂ ਦਾ ਕੋਈ ਵੀ ਅਪਡੇਟ ਹੋਊਗਾ, ਆਪਣੇ ਚੈਨਲ ਤੇ ਜ਼ਰੂਰ ਮਿਲੂਗਾ, ਠੀਕ ਹੈ ਨਾ। ਇਸ ਕਰਕੇ ਆਪਣਾ ਚੈਨਲ ਸਾਰੇ ਸਬਸਕ੍ਰਾਈਬ ਕਰੋ, ਠੀਕ ਹੈ। ਜਿਹੜੀ ਵੀ ਪੋਸਟ ਕੋਈ ਵੀ ਸਾਰਿਆਂ ਨਾਲੋਂ ਪਹਿਲਾਂ ਆਪਣੇ ਪੇਜ ਤੇ ਹੀ ਮਿਲੂਗੀ, ਕੋਈ ਵੀ ਅਪਡੇਟ ਆਊਗਾ। ਸੋ ਧੰਨਵਾਦ, ਆਪਣਾ ਚੈਨਲ ਸਬਸਕ੍ਰਾਈਬ ਕਰੋ। Thank you.